ਸਤਿ ਗੁਰ ਸੇਵੀਐ ਅਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖੁ ਹੋਵੈ ਸਿਫਤਿ ਖਸਮਨੀ ਨੂਰ ਅਰਸ ਹਉ ਕਰਸ ਹਉ ਤੋਦ ਡਿਠੇ ਸੱਚੇ ਪਾਤ ਸਹ ਮਲ ਜਨਮ ਜਨਮ ਦੀ ਆ ਸਜਣ ਸੱਚਾ ਪਾਤ ਸਾਹ ਸਿਰ ਸਾਹਾਂ ਦਾ ਜਿਸ ਪਾਸ ਬਹਿਠੇ ਆ ਸੋਹੀ ਆ ਸਬਨਾ ਦਾ ਸਜਣ ਸਚਾ ਪਾਤ ਸਾਹੋ ਸਰਸਾਂ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪਹਿਲਾ ਜਿਨਿ ਸਤਗੁਰ ਸੇਵਿ ਆਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਾਸਨ ਹਰੇ ਬੁੱਢੇ ਪਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ ਜਿਨੇ ਸਤ ਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਾਸਨ ਹਰੇ ਬੂਡੇ ਪਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ ਪੀ ਤੂ ਹ ਸਲਾਹਣਾ ਪਿਆਰੇ ਪੀ ਤੇਰੀ ਸਲਾਹ ਵੇਣ ਬੋਹਤ ਪੈ ਡੁੱਬੀਐ ਪਿਆਰੇ ਕੰਦੀ ਪਾਇ ਕਾਹਾ ਰਹਾ ਸਲਾਹੀ ਸਹਲਾਹਣਾ ਪਿਆਰੇ ਦੂਜਾ ਵਰਨਾ ਕੋ ਮੇਰੇ ਪ੍ਰਵਸਾ ਲਾਹਨ ਸੇ ਭਲੇ ਪਿਆਰੇ ਸ਼ਬਦ ਰਤੇ ਰੰਗ ਹੋਏ ਤਿਸ ਕੀ ਸੰਗਤ ਜੇ ਮਿਲੈ ਪਿਆਰੇ ਰਸ ਲੈ ਤਤ ਬਿਲੋਏ ਪਤ ਪਰਵਾਨਾ ਸਾਚ ਕਾ ਪਿਆਰੇ ਨਾਮ ਸਚਾ ਨੀਸਾਨ ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੀ ਹੁਕਮ ਅਪਛਾਣ ਗੁਰ ਦੇਨ ਹੁਕਮਨਾ ਬੂਜੀਏ ਪਿਆਰੇ ਸਾਚੇ ਸਾਚਾ ਤਾਣਾ ਹੁਕਮ ਐ ਅੰਦਰ ਨਿਮਿਆ ਪਿਆਰੇ ਹੁਕਮ ਐ ਉਦਰ ਮਝਾਰ ਹੁਕਮ ਅੰਦਰ ਜਮਿਆ ਪਿਆਰੇ ਉਬੋ ਸਿਰ ਕੈ ਪਾਰ ਗੁਰਮੁਖ ਦਰਗਹ ਜਾਣੀਐ ਪਿਆਰੇ ਚੱਲ ਕਾਰਜ ਸਾਰ ਹੁਕਮ ਅੰਦਰ ਆਇਆ ਪਿਆਰੇ ਹੁਕਮੇ ਜਾਦੋ ਜਾਈ ਹੁਕਮੇ ਬਨ ਚਲਾਈਏ ਪਿਆਰੇ ਮਾਨਮੁਖ ਲਹਿ ਸਜਾਈ ਹੁਕਮੇ ਸ਼ਬਦ ਪ੍ਰਸ਼ਾਣੀਏ ਪਿਆਰੇ ਦਰਗਹ ਪੈਦਾ ਜਾਏ ਹੁਕਮੇ ਗਾਨਤ ਗਣਾਈਏ ਪਿਆਰੇ ਹੁਕਮੇ ਹਉਮੈ ਦੋਈ ਹੁਕਮੇ ਭਵੈ ਪੁਵਾਈਐ ਪਿਆਰੇ ਅਬ ਗਣ ਮੁਠੀ ਰੋਏ ਹੁਕਮ ਸੰਜਾਪੈ ਸ਼ਾਹ ਕਾ ਪਿਆਰੇ ਸੱਚ ਮਿਲੈ ਵਡਿਆਈ ਹੋ ਆਖਣ ਔਖਾ ਆਖੀਏ ਪਿਆਰੇ ਕਿਉ ਸੁਣੀਐ ਸਚਨਾ ਜਿੰਨੀ ਸੋਸਾ ਲਹਿਆ ਪਿਆਰੇ ਆ ਤਨ ਬਲੇ ਹਾਰ ਜਾ ਨਾਵ ਮਿਲ ਸੰਤੋਖੀਆਂ ਪਿਆਰੇ ਨਦਰੇ ਮੇਲਾ ਮਿਲਾ ਕਾਇਆ ਕਾਗਦ ਜੇ ਥੀਏ ਪਿਆਰੇ ਮਨ ਮਸਵਾਣੀ ਤਾਰ ਨਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਤਨ ਲੇਖਾਰੀ ਨਾਨਕਾ ਪਿਆਰੇ ਸੱਚ ਲਿਖੈ ੳਰ ਧਾਰ ਕਾਇਆ ਕਾਗਦ ਜੇਥੀਏ ਪਿਆਰੇ ਮਨ ਮਸਵਾਣੀ ਤਾਰ ਲਲਤਾ ਲੇਖਣ ਸਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਤਾਨ ਲੇਖਾਰੀ ਨਾਨਕ ਪਿਆਰੇ ਸਾਚ ਲਿਖੈ ਉਰ ਧਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸੋਰਠਾ ਮਹੱਲਾ ਪਹਿਲਾ ਜਿਨਿ ਸਤਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨਾ ਪਾਈਐ ਪਿਆਰੇ ਅੰਮ੍ਰਿਤ ਰਸ ਨ ਹਰੇ ਬੂਡੇ ਭਾਰੇ ਭੈ ਬਿਨਾ ਪਿਆਰੇ ਤਾਰੇ ਨਦਰ ਕਰੇ